ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਜਿਸ kabaddi ਕੱਪ ਦਾ ਇੰਤਜ਼ਾਰ ਸੀ ਦੁਨੀਆ ਨੂੰ, ਦੁਨੀਆ ਚਾਹੁੰਦੀ ਸੀ ਬਈ ਕਦੋਂ ਉਹ ਟੂਰਨਾਮੈਂਟ ਆਵੇ। ਦੁਨੀਆ ਹੱਥਾਂ ਤੇ ਦਰਸ਼ਕ ਵੀਰ ਜੋ ਹੈ ਇੱਕੀ ਤਰੀਕ ਨੂੰ ਉਡੀਕ ਰਹੇ ਸੀ ਮੇਰੇ ਵੀਰੋ, ਅੱਜ ਉਹ ਕਰਮਾਂ ਵਾਲਾ ਦਿਨ ਆ ਚੁੱਕਿਆ। ਅੱਜ ਉਹ ਵੱਡੇ ਕੱਪ ਬਾਰੇ ਅਪਡੇਟ ਦੇਵਾਂਗੇ ਪੂਰੀ। ਬਹੁਤ ਵੀਰਾਂ ਨੂੰ ਪਤਾ ਨਹੀਂ ਹੋਣਾ, ਖਿਡਾਰੀ ਵੀ ਟੌਪ ਦੇ ਖੇਡਣੇ ਆ, ਉਸ ਕੱਪ ਬਾਰੇ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤਾਂ ਜ਼ਰੂਰ ਕਰ ਜਿਆ ਕਰੋ, ਸਬਸਕ੍ਰਾਈਬ ਨਹੀਂ ਕਰਦੇ ਬਹੁਤ ਵੀਰ, ਨੀਚੇ ਲਾਲ ਕਲਰ ਹੁੰਦਾ ਉਹਨੂੰ ਨੱਪ ਦੋ ਤਾਂ ਸਬਸਕ੍ਰਾਈਬ ਹੋ ਜਾਂਦਾ। ਸਾਰੇ ਭਰਾ ਜ਼ਰੂਰ ਕਰਕੇ ਜਾਇਓ। ਟੂਰਨਾਮੈਂਟ dedhna ਦੇ ਵਿੱਚ ਅੱਜ ਰਿਕਾਰਡ ਟੁੱਟਣੇ ਆ ਮੇਰੇ ਵੀਰੋ। ਅੱਜ ਆਪਾਂ ਇਹ ਸੀਜ਼ਨ ਦਾ ਕਹੀਏ ਬਈ ਇਹ ਟੌਪ ਦਾ kabaddi ਕੱਪ ਆ, ਲਾਸਟ ਪਲਾਂ ਦੇ ਸੀਜ਼ਨ ਦੇ ਵਿੱਚ ਮੇਰੇ ਵੀਰੋ ਇਹ ਵੱਡਾ ਕੱਪ ਅੱਜ ਰਿਕਾਰਡ ਬਣਨੇ ਆ, ਪਤਾ ਲੱਗਣਾ ਵੀ ਕਿਹੜਾ ਜਿੱਤੂਗਾ ਮੇਰੇ ਵੀਰੋ। ਅਠਾਰਾਂ ਡੇਢ ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਇੱਕ ਲੱਖ ਰੁਪਏ ਰੱਖਿਆ ਗਿਆ ਬੈਸਟਾਂ ਨੂੰ। ਅਠਾਰਾਂ ਆਲ ਓਪਨ ਦੀਆਂ ਅੱਠ ਕਲੱਬਾਂ, ਸੈਂਟਰ ਵੈਲੀ ਦੀ ਵੱਡੀ ਟੀਮ ਇੱਥੇ ਬਣ ਕੇ ਪਹੁੰਚ ਰਹੀ ਆ। ਹਰਿਆਣੇ ਵਾਲਾ ਸ਼ੀਲੂ, ਰਵੀ ਕੈਲਰਮ, ਦੀਪਕ ਕਾਸ਼ੀਪੁਰੀਆ, ਅੰਬਾ ਸੁਰ ਸਿੰਘ ਵਾਲਾ, ਟੌਪ ਦੀ ਟੀਮ ਇਹਨਾਂ ਦੀ ਖੇਡਣੀ ਆ। ਤੇ ਦੁੱਗਾਂ ਵਾਲੇ ਖੁਸ਼ੀ ਨੇ, ਯਾਦੇ ਨੇ ਤੇ ਅਰਸ਼ ਨੇ ਵੀ ਇੱਕ ਵੱਡੀ ਟੀਮ ਇੱਥੇ ਤਿਆਰ ਕਰਨੀ ਆ। ਚੋਲੇ ਵਾਲਾ ਅਰਸ਼ ਤੇ ਯਾਦਾ ਸੁਰਖਪੁਰੀਆ, ਫਰਿਆਦ ਹੁਣਿਆਂ ਦੀ ਵੀ ਟੀਮ ਬਣ ਕੇ ਇੱਥੇ ਪਹੁੰਚ ਰਹੀ ਆ। ਸ਼ਕਰਪੁਰ ਜਾਂ ਹੋਰ ਨਾਂ ਤੇ ਡੀਏਵੀ ਕੈਲੀਫੋਰਨੀਆ ਜਾਂ ਇੱਕ ਨਾਂ ਤੇ ਇਹਨਾਂ ਦੀ ਟੀਮ, ਸ਼ਾਜੀ ਰੁਪਿੰਦਰ ਦੋਦਾ ਤੇ ਬੁਰੀਆ ਸਰਸਰ ਵਾਲਾ, ਇਹਨਾਂ ਦੀ ਵਧੀਆ ਟੀਮ ਬਣ ਕੇ ਇਸ kabaddi ਕੱਪ ਤੇ ਮੇਰੇ ਵੀਰੋ ਸਿਰਾ ਲੱਗੂਗੀ। ਦੀਪ ਦਬੁਰਜੀ ਵਾਲਾ, ਖੁਸ਼ੀ ਦੁੱਗਾ, ਜਿੱਦਾਂ ਤੁਹਾਨੂੰ ਦੱਸਿਆ ਵੀ ਟੌਪ ਦੇ ਮੱਲ ਅੱਜ ਇਸ kabaddi ਕੱਪ ਤੇ ਖੇਡਣੇ ਆ। ਹਾਕਮ ਵਾਲੀਏ ਜੱਗੂ ਬਾਰੇ ਪੁੱਛਣਗੇ ਤਾਂ ਉਹਨੇ ਜੋ ਹੈ ਨਹੀਂ ਖੇਡਣਾ ਸੱਟ ਦੇ ਕਾਰਨ, ਅੱਜ ਉਹ ਇਸ ਟੂਰਨਾਮੈਂਟ ਤੋਂ ਵਾਂਝਾ ਰਹਿ ਗਿਆ। ਦੇਖਦੇ ਆਂ ਬਈ ਅੱਜ ਕਿਹੜਾ ਜਿੱਤੂਗਾ ਮੇਰੇ ਵੀਰੋ, ਅੱਜ ਕਿੱਧਰ ਲੈ ਕੇ ਜਾਣੀਆਂ ਥਾਰਾਂ। ਅੱਜ ਉਹ ਗੱਲ ਬਾਨੀ ਆ ਜਿਨ੍ਹਾਂ ਨੂੰ ਜੋ ਹੈ ਕੋਈ ਕਹਿੰਦਾ ਉਹ ਚਿੱਟੀਆਂ ਨਿੱਕਰਾਂ ਵਾਲੇ ਲੈ ਜਾਣਗੇ, ਕੋਈ ਕਹਿੰਦਾ ਹੋਊਗਾ ਹਰਿਆਣੇ ਨੂੰ ਪੈ ਜਾਣੀ ਆ ਅੱਜ ਥਾਰ, ਤੇ ਕੋਈ ਕਹਿੰਦਾ ਹੋਊ ਉਹ ਦੁੱਗਾਂ ਵਾਲਾ ਪੁਰਾਣੇ ਵਾਕੇ ਕਰੂਗਾ ਅੱਜ। ਗੱਲਾਂ ਟਾਈਮ ਤੇ ਲੱਗਣੀਆਂ, ਗੱਲਾਂ ਸਮੇਂ ਤੇ। ਪਾਕਿਸਤਾਨ ਦੀ ਵੀ ਟੀਮ ਕਹੀ ਜਾ ਰਹੀ ਸੀ, ਪਰ ਸਰਕਾਰ ਦੇ ਕਾਰਨ ਜਾਂ ਵੀਜ਼ਾ ਨਹੀਂ ਮਿਲਿਆ ਉਹਨਾਂ ਨੂੰ, ਤਾਂ ਕਰਕੇ ਪਾਕਿਸਤਾਨ ਵਾਲੇ ਨਹੀਂ ਖੇਡਣਗੇ, ਉਹ ਅਧੂਰੇ ਰਹਿ ਗਏ ਆ ਇਸ ਵੱਡੇ ਮੇਲੇ ਤੋਂ। ਇਹ ਤੁਹਾਨੂੰ ਵੱਡੀ ਜਾਣਕਾਰੀ ਦੇਣੀ ਸੀਗੀ। ਕੁਝ ਚੰਗਾ ਲੱਗਦਾ ਹੁੰਦਾ ਵੀਡੀਓ 'ਚ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਹੋਰ ਵੀਰਾਂ ਤਾਈਂ ਸ਼ੇਅਰ ਕਰ ਦਿਓ, ਸਾਰੀ ਅਪਡੇਟ ਆਪਣੀ ਹੋਰ ਵੀਰਾਂ ਤਾਈਂ ਵੀ ਪਹੁੰਚ ਜਾਵੇ। ਮੈਂ ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ। ਧੰਨਵਾਦ।